ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਰਾਤ ਦੇ ਘੁੱਪ ਹਨੇਰੇ ਦੀਆਂ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਕਿ ਨੈਸ਼ਨਲ ਹਾਈਵੇ ਜੋ ਕਿ ਅੰਮ੍ਰਿਤਸਰ ਤੋਂ ਪਠਾਨਕੋਟ ਜੰਮੂ ਨੂੰ ਚੱਲਦਾ ਹੈ, ਉਸ ਨੈਸ਼ਨਲ ਹਾਈਵੇ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਕ ਰਾਤ ਦਾ ਅੰਧੇਰਾ, ਉੱਤੋਂ ਸੰਘਣਾ ਕੋਰਾ, ਜੋ ਕਿ ਬਿਲਕੁਲ ਦੂਰ ਦੂਰ ਤੱਕ ਕੁਝ ਨਜ਼ਰ ਨਹੀਂ ਆ ਰਿਹਾ। ਤੇ ਤੁਹਾਨੂੰ ਦੱਸ ਦਈਏ ਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਗੱਡੀਆਂ, ਕਾਰਾਂ, ਬੱਸਾਂ ਦੀ ਸਪੀਡ ਹੈ ਜਿਹੜੀ ਉਹ ਬਹੁਤ ਜ਼ਿਆਦਾ ਲਿਮਟ ਦੇ ਨਾਲ ਚੱਲਦੀਆਂ ਪਈਆਂ ਨੇ। ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਨੇ ਤੀਹ ਤੋਂ ਚਾਲੀ, ਸੌ ਸੌ 'ਤੇ ਚੱਲਣ ਵਾਲੀਆਂ ਗੱਡੀਆਂ ਤੀਹ ਤੋਂ ਚਾਲੀ ਤੋਂ ਵੱਧ ਤੇਜ਼ ਨਹੀਂ ਚੱਲਦੀਆਂ ਪਈਆਂ। ਬਕਾਇਦਾ ਛੋਟੀਆਂ ਗੱਡੀਆਂ ਜਿਹੜੀਆਂ ਨੇ ਉਹ ਵੀ ਕਾਫੀ ਜ਼ਿਆਦਾ ਹੌਲੀ ਰਫ਼ਤਾਰ ਦੇ ਨਾਲ ਚੱਲਦੀਆਂ ਹੋਈਆਂ ਨਜ਼ਰ ਆਈਆਂ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਏ ਉਹ ਇੱਥੇ ਦੇਖੀ ਜਾ ਰਹੀ ਹੈ ਕਿ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਆਪਣੀ ਸਕਰੀਨ ਦੇ ਉੱਤੇ ਇਹ ਤਸਵੀਰਾਂ, ਜਿਸ 'ਚ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਬਹੁਤ ਸਾਰੀਆਂ ਗੱਡੀਆਂ ਲੰਘ ਰਹੀਆਂ ਨੇ, ਪਰ ਜੋ ਗੱਡੀ ਇੱਕ ਮਿੰਟ ਦੇ ਵਿੱਚ ਤਕਰੀਬਨ ਤਕਰੀਬਨ ਪੰਜ ਸੌ ਮੀਟਰ ਦੀ ਦੂਰੀ ਜਿਹੜੀ ਹੈ ਕਈ ਵਾਰੀ ਤੈਅ ਕਰ ਜਾਂਦੀ ਹੈ, ਪਰ ਇੱਥੇ ਗੱਡੀਆਂ ਜਿਹੜੀਆਂ ਨੇ ਇੱਕ ਮਿੰਟ ਦੇ ਵਿੱਚ ਮਹਾ ਆਸਾ ਪਾਸਾ ਹੀ ਪਾਰ ਕਰਦੀਆਂ ਨੇ। ਬੜੀ ਮੁਸ਼ਕਲ ਦੇ ਨਾਲ ਜਿਹੜਾ ਆ ਗੱਡੀਆਂ ਪੂਰੀਆਂ ਲਾਈਟਾਂ, ਪੂਰੇ ਇਸ਼ਾਰੇ ਲਗਾ ਕੇ ਰੋਡ ਦੇ ਉੱਤੇ ਚਲਦੀਆਂ ਹੋਈਆਂ ਨਜ਼ਰ ਆਈਆਂ। ਕਹਿਣ ਤੋਂ ਭਾਵ ਇਹ ਆ ਕਿ ਜ਼ਿੰਦਗੀ ਦੀ ਰਫ਼ਤਾਰ ਬਹੁਤ ਜ਼ਿਆਦਾ ਸਲੋਅ ਹੋ ਚੁੱਕੀ ਏ। ਇੱਕ ਹੀ ਧੁੰਦ ਨੇ ਜਿਹੜਾ ਆ ਪੂਰੀ ਜ਼ਿੰਦਗੀ ਸਲੋਅ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਤੁਸੀਂ ਆਪਣੀ ਸਕਰੀਨ ਦੇ ਉੱਤੇ ਤਸਵੀਰਾਂ ਜੋ ਦੇਖਦੇ ਪਏ ਹੋ, ਇਹ ਨੈਸ਼ਨਲ ਹਾਈਵੇ ਅੰਮ੍ਰਿਤਸਰ ਤੋਂ ਜੰਮੂ, ਪਠਾਨਕੋਟ ਜੰਮੂ ਨੂੰ ਜਾਣ ਵਾਲਾ ਰੋਡ ਹੈ, ਜਿੱਥੇ ਕਿ ਇੱਕ ਟੀ ਸਟਾਲ ਤੋਂ ਸਾਨੂੰ ਇਹ ਤਸਵੀਰਾਂ ਭੇਜੀਆਂ ਗਈਆਂ ਨੇ। ਹਰਸ ਟੀ ਸਟਾਲ ਜੋ ਕਿ ਰਸਤੇ ਦੇ ਵਿੱਚ ਆਉਂਦਾ ਹੈ, ਉਹਨਾਂ ਨੇ ਇਹ ਤਸਵੀਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਹਨ। ਬਹੁਤ ਹੀ ਖੂਬਸੂਰਤ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਸੰਘਣੀ ਧੁੰਦ ਸਵੇਰ ਤੋਂ ਹੀ ਜੋ ਹੈ ਸੰਘਣੀ ਧੁੰਦ। ਪਹਿਲਾਂ ਅਸੀਂ ਸਵੇਰ ਵੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਜੋ ਕਿ ਦਸ ਤੋਂ ਗਿਆਰਾਂ ਵਜੇ ਦੇ ਟਾਈਮ ਦੇ ਵਿੱਚ ਰਿਕਾਰਡ ਕੀਤੀ ਸੀ। ਉਸ ਵੇਲੇ ਵੀ ਸੰਘਣੀ ਧੁੰਦ ਬਹੁਤ ਜ਼ਿਆਦਾ ਸੀ, ਪਰ ਹੁਣ ਰਾਤ ਦਾ ਅੰਧੇਰਾ ਤੇ ਉੱਤੋਂ ਸੰਘਣੀ ਧੁੰਦ, ਸੰਘਣਾ ਕੋਰਾ ਜੋ ਆ ਉਹ ਰਫ਼ਤਾਰ ਨੂੰ ਬਹੁਤ ਜ਼ਿਆਦਾ ਸਲੋ ਕਰ ਰਿਹਾ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੀ ਹੀ ਆਰਾਮ ਦੇ ਨਾਲ।